ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸੋਢੀ ਸੁਲਤਾਨ ਸਤਿਗੁਰੂ ਜਗਤ ਜਲੰਧੇ ਨੂੰ ਤਾਰਨ ਵਾਸਤੇ ਚੂਨਾ ਮੰਡੀ ਲਾਹੌਰ ਦੇ ਅੰਦਰ ਪਿਤਾ ਸਤਿਕਾਰਯੋਗ ਬਾਬਾ ਹਰਦਾਸ ਜੀ ਦੇ ਗ੍ਰਹਿ ਵਿਖੇ ਮਾਤਾ ਦਇਆ ਕੌਰ ਦੇ ਉਦਰ ਤੋਂ ਪੰਦਰਾਂ ਸੌ ਚੌਂਤੀ ਈਸਵੀ ਨੂੰ ਚੂਨਾ ਮੰਡੀ ਲਾਹੌਰ ਦੇ ਅੰਦਰ ਉਹਨਾਂ ਨੇ ਅਵਤਾਰ ਧਾਰ ਕੇ ਸ਼ਰਧਾ ਸਤਿਕਾਰ ਦੇ ਨਾਲ ਤੀਸਰੇ ਪਾਤਸ਼ਾਹ ਤੀਸਰੇ ਨਾਨਕ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਇੰਨੇ ਪਿਆਰ ਸਤਿਕਾਰ ਦੇ ਨਾਲ ਸੇਵਾ ਕੀਤੀ। ਉਹਨਾਂ ਦਾ ਹੀ ਰੂਪ ਬਣ ਗਏ, ਉਹਨਾਂ ਦਾ ਰੂਪ ਬਣ ਕੇ ਚੌਥੇ ਪਾਤਸ਼ਾਹ ਜੀ ਬਣ ਕੇ ਉਹਨਾਂ ਨੇ ਅਨੇਕਾਂ ਦੁਖੀਆਂ ਦਰਦਮੰਦਾਂ ਨੂੰ ਤਾਰਿਆ, ਅਨੇਕਾਂ ਦੀਆਂ ਝੋਲੀਆਂ ਭਰੀਆਂ। ਆਓ ਉਹਨਾਂ ਦੇ ਜੀਵਨ ਤੇ ਇੱਕ ਸਮੁੱਚੀ ਕਵਿਤਾ ਆਪ ਜੀ ਦੇ ਦਰਮਿਆਨ ਪੇਸ਼ ਕਰ ਰਹੇ ਹਾਂ ਜੀ, ਪਿਆਰ ਸਤਿਕਾਰ ਨਾਲ ਸਰਵਣ ਕਰਨ ਦਾ ਯਤਨ ਕਰੀਏ।
ਸਤਿਗੁਰ ਨੇ ਕਿਰਪਾ ਕੀਤੀ, ਅਵਤਾਰ ਧਾਰ ਕੇ ਆਏ। ਜੋ ਭੁੱਲੇ ਭਟਕੇ ਲੋਕੀ, ਸਭ ਸਿੱਧੇ ਰਸਤੇ ਪਾਏ।
ਤੁਸਾਂ ਸਤਿਗੁਰ ਜੀ ਦੇ ਦਰ ਤੇ ਲਾ ਦਿੱਤੀ ਜ਼ਿੰਦਗੀ ਸਾਰੀ। ਧੰਨ ਰਾਮਦਾਸ ਸਤਿਗੁਰ ਜੀ, ਤੁਹਾਡੀ ਮਹਿਮਾ ਜਗ ਤੋਂ ਨਿਆਰੀ।
ਗੁਰੂ ਘਰ ਦੀ ਸੀ ਵਡਿਆਈ, ਜਾ ਅਕਬਰ ਨੂੰ ਸਮਝਾਈ। ਪੰਡਤ ਨੇ ਜਿਸ ਦਮ ਜਾ ਕੇ ਅਕਬਰ ਨੂੰ ਚੁਗਲੀ ਲਾਈ।
ਸਤਿਗੁਰ ਦੇ ਘਰ ਦੀ ਰੀਤੀ ਜਾ ਅਕਬਰ ਕੋਲ ਉਚਾਰੀ। ਧੰਨ ਰਾਮਦਾਸ ਸਤਿਗੁਰ ਜੀ, ਤੁਹਾਡੀ ਮਹਿਮਾ ਜਗ ਤੋਂ ਨਿਆਰੀ।
ਓ ਹਰ ਪਰਖ ਚ ਪੂਰੇ ਉਤਰੇ, ਜਦ ਸਤਿਗੁਰ ਪਰਖਾਂ ਪਾਈਆਂ। ਹਰ ਪਰਖ ਚ ਪੂਰੇ ਉਤਰੇ, ਜਦ ਸਤਿਗੁਰ ਪਰਖਾਂ ਪਾਈਆਂ। ਹਰ ਗੁਰ ਦਾ ਬਚਨ ਪੁਗਾਤਾ, ਸਭ ਛੱਡ ਕੇ ਤੇ ਚਤਰਾਈਆਂ।
ਇਹ ਗੁਰ ਗੱਦੀ ਦਾ ਵਾਰਸ ਤੀਜੇ ਗੁਰ ਬਾਤ ਉਚਾਰੀ। ਧੰਨ ਰਾਮਦਾਸ ਸਤਿਗੁਰ ਜੀ, ਤੁਹਾਡੀ ਮਹਿਮਾ ਜਗ ਤੋਂ ਨਿਆਰੀ।
ਸ੍ਰੀ ਅੰਮ੍ਰਿਤਸਰ ਦੀ ਧਰਤੀ ਟਕ ਤੀਜੇ ਸਤਿਗੁਰ ਲਾਇਆ। ਉਹਨਾਂ ਤੋਂ ਪਿੱਛੋਂ ਸਹਿਬਾਂ ਕਿਆ ਸੋਹਣਾ ਤਾਲ ਬਣਾਇਆ।
ਇਸ ਰਹਿੰਦੇ ਕਾਰਜ ਵਾਲੀਓ, ਇਸ ਰਹਿੰਦੇ ਕਾਰਜ ਵਾਲੀ ਤੁਸਾਂ ਕੀਤੀ ਸਾਹਿਬ ਉਸਾਰੀ। ਧੰਨ ਰਾਮਦਾਸ ਸਤਿਗੁਰ ਜੀ, ਤੁਹਾਡੀ ਮਹਿਮਾ ਜਗ ਤੋਂ ਨਿਆਰੀ।
ਜਦ ਸਮਾਂ ਅੰਤ ਦਾ ਆਇਆ, ਤਾਂ ਤੀਜੇ ਸਤਿਗੁਰ ਪਿਆਰੇ, ਗੁਰ ਰਾਮਦਾਸ ਗੁਰ ਚੌਥੇ, ਸੰਗਤਾਂ ਵਿੱਚ ਬਚਨ ਉਚਾਰੇ।
ਤੁਸਾਂ ਹਰ ਥਾਂ ਪੂਰੀ ਕੀਤੀ ਜੋ ਆਪਣੀ ਜ਼ਿੰਮੇਵਾਰੀ। ਧੰਨ ਰਾਮਦਾਸ ਸਤਿਗੁਰ ਜੀ, ਤੁਹਾਡੀ ਮਹਿਮਾ ਜਗ ਤੋਂ ਨਿਆਰੀ।
ਤੁਹਾਡੀ ਰਚਨਾ ਜੋ ਗੁਰਬਾਣੀ ਤੀਹ ਰਾਗਾਂ ਵਿੱਚ ਉਚਾਰੀ, ਹਰ ਅੱਖਰ ਹੀਰਾ ਮੋਤੀ ਜਿਸ ਮਨ ਲਾ ਬੈਠ ਵਿਚਾਰੀ।
ਜੋ ਅਕਲਾਂ ਦੇ ਨਾਲ ਪੜ੍ਹਦੇ ਓ, ਜੋ ਅਕਲਾਂ ਦੇ ਨਾਲ ਪੜ੍ਹਦੇ ਆਉਂਦੀ ਹੈ ਸੋਝੀ ਸਾਰੀ। ਧੰਨ ਰਾਮਦਾਸ ਸਤਿਗੁਰ ਜੀ, ਤੁਹਾਡੀ ਮਹਿਮਾ ਜਗ ਤੋਂ ਨਿਆਰੀ।
ਜੋ ਇਸ ਵਿੱਚ ਟੁੱਬਾ ਲਾਵੇ ਉਹ ਆਪਣੇ ਦੁੱਖ ਨਿਵਾਰੇ, ਕਾਗਾਂ ਤੋਂ ਹੰਸ ਬਣਾਵੇ ਕਹਿੰਦੇ ਨੇ ਲੋਕੀ ਸਾਰੇ।
ਨੀਵਿਆਂ ਨੂੰ ਮਾਣ ਮਿਲੇਗਾ ਇਹ ਜੱਗ ਵਿੱਚ ਖੇਡ ਖਿਲਾਰੀ। ਧੰਨ ਰਾਮਦਾਸ ਸਤਿਗੁਰ ਜੀ, ਤੁਹਾਡੀ ਮਹਿਮਾ ਜਗ ਤੋਂ ਨਿਆਰੀ।
ਓ ਭੁੱਲ ਗੁਰ ਕਰ ਦੀ ਮਰਿਆਦਾ, ਭੁੱਲ ਗੁਰ ਕਰ ਦੀ ਮਰਿਆਦਾ, ਪਿਰਥੀ ਚੰਦ ਹੈਂਕੜ ਦੱਸੇ, ਬਣ ਰਹਿਮਤ ਵਾਲੇ ਬੱਦਲ ਤਾਂ ਪੰਜਵੇਂ ਗੁਰ ਤੇ ਵਸੇ।
ਸ਼ਰਧਾ ਦੇ ਬੇੜੇ ਤਰਦੇ ਕਹਿੰਦਾ ਦਲਬੀਰ ਲਿਖਾਰੀ। ਧੰਨ ਰਾਮਦਾਸ ਸਤਿਗੁਰ ਜੀ, ਤੁਹਾਡੀ ਮਹਿਮਾ ਜਗ ਤੋਂ ਨਿਆਰੀ। ਧੰਨ ਰਾਮਦਾਸ ਸਤਿਗੁਰ ਜੀ, ਤੁਹਾਡੀ ਮਹਿਮਾ ਜਗ ਤੋਂ ਨਿਆਰੀ।
ਨਿਆਰੀ।